ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ, ਬੁਰੇ ਦਾ ਭਲਾ ਕਰ। ਤੋ ਸੂਈ ਰਾਗ ਅੰਦਰ ਗੁਰੂ ਰਾਮਦਾਸ ਪਾਤਸ਼ਾਹ ਫਰਮਾਨ ਕਰਦੇ ਨੇ, ਤੂੰ ਕਰਤਾ ਸਭ ਕੁਛ ਆਪੇ ਜਾਣੈ, ਕਿਆ ਤੁਧ ਪੈ ਆਖ ਸੁਣਾਈਐ। ਹੇ ਪਰਮਾਤਮਾ, ਤੈਨੂੰ ਅਸੀਂ ਕੀ ਸੁਣਾ ਸਕਦੇ ਹਾਂ? ਤੂੰ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਪੈਦਾ ਕਰਨ ਵਾਲਾ ਹੈ, ਤੂੰ ਸਭ ਕੁਝ ਜਾਣਦਾ ਹੈ। ਬੁਰਾ ਭਲਾ ਤੁਧ ਸਭ ਕਿਛ ਸੂਝੈ, ਜੇਹਾ ਕੋ ਕਰੇ ਤੇਹਾ ਕੋ ਪਾਈਐ। ਤੈਨੂੰ ਸਭ ਸੂਝਦਾ ਹੈ, ਬੁਰਾਈ ਕੀ ਹੈ ਤੇ ਭਲਾਈ ਕੀ ਹੈ, ਤੇ ਜਿਹਾ ਕੋਈ ਕਰਦਾ ਹੈ, ਤਿਹਾ ਕੋਈ ਫਲ ਪ੍ਰਾਪਤ ਕਰ ਲੈਂਦਾ ਹੈ। ਜੈਸੇ ਕਰਮ ਕਰਦਾ ਹੈ, ਵੈਸੇ ਫਲ ਪ੍ਰਾਪਤ ਕਰ ਲੈਂਦਾ ਹੈ। ਮੇਰੇ ਸਾਹਿਬਾ, ਤੂੰ ਅੰਤਰ ਕੀ ਬਿਧ ਜਾਣੈ। ਤੂੰ ਅੰਦਰ ਦੀ, ਇਨਸਾਨ ਦੇ ਅੰਦਰ ਕੀ ਵਿਚਾਰ ਚੱਲ ਰਹੇ ਨੇ, ਉਹਦੀ ਅੰਦਰਲੀ ਆਤਮਿਕ ਅਵਸਥਾ ਕੀ ਹੈ, ਇਹ ਸਾਰੀ ਤੂੰ ਜਾਣਦਾ ਹੈ। ਬੁਰਾ ਭਲਾ ਤੁਧ ਸਭ ਕਿਛ ਸੂਝੈ, ਤੁਧ ਭਾਵੈ ਤਿਵੈ ਬੁਲਾਵੈ। ਤੈਨੂੰ ਬੁਰਾ ਭਲਾ ਸਭ ਸੂਝਦਾ ਹੈ, ਬੁਰਾ ਕੀ ਤੇ ਭਲਾ ਕੀ ਹੈ। ਤੁਧ ਭਾਵੈ ਤਿਵੈ ਚਲਾਵੈ, ਜਿਵੇਂ ਤੈਨੂੰ ਭਾਉਂਦਾ, ਤੂੰ ਉਸ ਤਰ੍ਹਾਂ ਚਲਾਉਂਦਾ ਹੈ। ਚਾਹੇ ਬੁਰੇ ਪਾਸੇ ਕੋਈ ਚੱਲੇ, ਚਾਹੇ ਚੰਗੇ ਪਾਸੇ ਚੱਲੇ। ਸਭ ਮੋਹ ਮਾਇਆ ਸਰੀਰ ਹਰਿ ਕੀਆ, ਵਿੱਚ ਦੇਹੀ ਮਾਨੁਖ ਭਗਤ ਕਰਾਈ। ਸਭ ਮੋਹ ਮਾਇਆ ਸਰੀਰ ਹਰਿ ਕੀਆ, ਇਹ ਮੋਹ ਮਾਇਆ ਜਿਹਦੇ ਫਸ ਕੇ ਬੰਦਾ ਬੁਰੇ ਕਰਦਾ ਹੈ, ਬੁਰੇ ਕਰਮ ਕਰਦਾ ਹੈ, ਇਹ ਉਸ ਪਰਮਾਤਮਾ ਨੇ ਆਪੇ ਕੀਤਾ, ਹਰਿ ਕੀਆ। ਤੇ ਵਿੱਚ ਦੇਹੀ ਮਾਨੁਖ ਭਗਤ ਪਾਈ। ਇਸ ਦੇਹੀ ਵਿੱਚ ਅਗਰ ਕਿਸੇ ਦੇ ਅੰਦਰ ਬੰਦਗੀ ਦੀ ਦਾਤ ਬਖਸ਼ੀ ਤਾਂ ਉਹ ਵੀ ਉਸੇ ਨੇ ਬਖਸ਼ੀ ਹੈ। ਤੇ ਮੋਹ ਮਾਇਆ 'ਚ ਉਲਝਾ ਕੇ ਮਾੜੇ ਕਰਮਾਂ ਵਿੱਚ ਹੀ ਉਸੇ ਦਾ ਹੁਕਮ ਹੈ। ਇਕਨਾ ਸਤਿਗੁਰੂ ਮੇਲ ਸੁਖ ਦੇਵੈ, ਇਕ ਮਨਮੁਖ ਧੰਦ ਪਿਟਾਹੀ। ਇਕਨਾਂ ਨੂੰ ਤੇ ਤੂੰ ਮਿਹਰ ਕਰਕੇ ਸਤਿਗੁਰੂ ਮਿਲਾ ਦਿੰਦਾ ਹੈ ਤੇ ਸੁਖ ਦਿੰਦਾ ਹੈ, ਤੇ ਇਕ ਮਨਮੁਖ ਧੰਦ ਪਿਟਾਈ। ਅਤੇ ਕਈ ਐਸੇ ਨੇ ਜਿਹੜੇ ਮਨਮੁਖ ਹੋ ਕੇ ਦੁਨਿਆਵੀ ਧੰਦੇ ਹੀ ਪਿੱਟਦੇ ਰਹਿੰਦੇ ਨੇ, ਧੰਦਾ ਕਰਦੇ ਕਰਦੇ ਜੀਵਨ ਖੁਆਰ ਕਰ ਲੈਂਦੇ ਨੇ। ਸਭ ਕੋ ਤੇਰਾ ਤੂੰ ਸਭਨਾ ਕਾ ਮੇਰੇ ਕਰਤੇ, ਤੁਧ ਸਭਨਾ ਸਿਰ ਲਿਖਿਆ ਲੇਖ। ਸਾਰਾ ਕੁਝ ਤੇਰਾ ਹੈ ਤੇ ਤੂੰ ਹੈ ਸਭਨਾਂ ਦਾ ਮਾਲਕ ਹੈ। ਤੁਧ ਸਭਨਾ ਸਿਰ ਲਿਖਿਆ ਲੇਖ, ਸਾਰਿਆਂ ਦੇ ਸਿਰ ਤੇ ਤੂੰ ਹੀ ਲੇਖ ਲਿਖੇ ਨੇ ਕਿ ਉਹ ਕਿਹੋ ਜਿਹੇ ਕਰਮ ਕਰੇਗਾ, ਭਲਾ ਬਣੇਗਾ ਜਾਂ ਬੁਰਾ ਬਣੇਗਾ। ਜੇਹੀ ਤੂੰ ਨਦਰ ਕਰੇਂ ਤੇਹਾ ਕੋ ਹੋਵੈ, ਬਿਨ ਨਦਰੀ ਨਾਹੀ ਕੋ ਭੇਖ। ਜੈਸੀ ਤੂੰ ਨਜ਼ਰ ਕਰਦਾ ਹੈ ਜਿਸ ਕਿਸਮ ਤੇ, ਉਸੇ ਕਿਸਮ ਦਾ ਕੋਈ ਬੰਦਾ ਭੇਖ ਧਾਰਨ ਕਰਦਾ ਹੈ, ਜੀਵਨ ਧਾਰਨ ਕਰਦਾ ਹੈ, ਵੈਸੀ ਜੀਵਨ ਜੁਗਤੀ ਜਿਉਂਦਾ ਹੈ। ਤੇਰੀ ਵਡਿਆਈ ਤੂੰ ਹੈ ਜਾਣੈ, ਸਭ ਤੁਧ ਨੂੰ ਨਿਤ ਧਿਆਏ। ਇਹ ਤੇਰੀ ਵਡਿਆਈ ਤੂੰ ਹੀ ਜਾਣਦਾ ਹੈ ਔਰ ਸਾਰੇ ਤੇਰਾ ਹੀ ਧਿਆਨ, ਤੈਨੂੰ ਹੀ ਧਿਆਉਂਦੇ ਨੇ ਨਿਤ, ਕਿਉਂਕਿ ਇਹ ਤੇਰੀ ਖੇਡ ਤੂੰ ਹੀ ਜਾਣਦਾ ਹੈ ਤੇ ਕਿਸੇ ਨੂੰ ਕਿਹੜੇ ਪਾਸੇ ਕਿਉਂ ਲਗਾ ਕੇ ਰੱਖਿਆ। ਜਿਸ ਨੂੰ ਤੁਧ ਭਾਵੈ ਤਿਸ ਨੂੰ ਤੂੰ ਮੇਲੈ, ਜਨ ਨਾਨਕ ਸੋ ਥਾਇ ਪਾਏ। ਤੇ ਜਿਹੜਾ ਤੈਨੂੰ ਚੰਗਾ ਲੱਗ ਜਾਏ, ਉਸ ਨੂੰ ਤੂੰ ਆਪਣੇ ਨਾਲ ਮਿਲਾ ਲੈਂਦਾ ਹੈ।
ਉਸਦਾ ਜੀਵਨ ਸਫਲ ਹੈ, ਉਹਦੀ ਮਿਹਨਤ, ਉਹਦੇ ਕਰਮ ਕੀਤੇ ਥਾਈਂ ਪੈਂਦੇ ਨੇ। ਤੋ ਇਸ ਦਾ ਮਤਲਬ ਇਹ ਹੋਇਆ, ਜਿਵੇਂ ਮੈਂ ਸ਼ਾਇਦ ਵਿਚਾਰ ਅੱਗੇ ਕੀਤੀ ਸੀ ਕਿ ਜਿਵੇਂ ਇੱਕ ਡਾਇਰੈਕਟਰ ਕੋਈ ਨਾਟਕ ਜਾਂ ਫਿਲਮ ਤਿਆਰ ਕਰਦਾ ਹੈ, ਤੇ ਉਹ ਵਿਲਨ ਵੀ ਚੁਣਦਾ ਹੈ, ਹੀਰੋ ਵੀ ਚੁਣਦਾ ਹੈ, ਮਾੜੇ ਕਰਮ ਕਰਨ ਵਾਲੇ ਵੀ ਐਕਟਰ ਚੁਣਦਾ ਹੈ ਤੇ ਚੰਗੇ ਕਰਮ ਕਰਨ ਵਾਲੇ ਵੀ। ਉਹ ਮਾੜੇ ਕਰਮ ਕਰਨ ਵਾਲੇ ਨੂੰ ਵੀ ਪੂਰਾ ਪੈਸਾ ਮਿਲਦਾ ਹੈ, ਉਹਨਾਂ ਨੂੰ ਵੀ ਐਕਟਰ ਹੀ ਮੰਨਿਆ ਜਾਂਦਾ ਹੈ, ਹੀਰੋ ਨੂੰ ਵੀ, ਉਹ ਵੀ ਐਕਟਰ ਹੀ ਹੁੰਦਾ ਹੈ। ਉਹ ਦੋਵੇਂ ਪੱਖ ਮਿਲ ਕੇ ਇੱਕ ਕਹਾਣੀ ਸਮਾਜ ਦੇ ਸਾਹਮਣੇ ਰੱਖਦੇ ਨੇ, ਜਿਹਦੇ ਚੋਂ ਅਸੀਂ ਕੋਈ ਗਿਆਨ ਲੈ ਸਕੀਏ ਵੀ ਮਾੜੇ ਦਾ ਕੀ ਫਲ ਹੈ ਤੇ ਚੰਗੇ ਦਾ ਕੀ ਫਲ ਹੈ। ਇਸ ਸੰਸਾਰ ਵਿੱਚ ਹੀ ਕੁਦਰਤ ਨੇ ਹੀ ਐਸੀ ਖੇਡ ਬਣਾ ਕੇ ਰੱਖੀ ਹੈ, ਉਹ ਹਰ ਇਨਸਾਨ ਉਸਨੇ ਇੱਕੋ ਜਿਹਾ ਨਹੀਂ ਬਣਾਇਆ। ਹਰ ਇਨਸਾਨ ਦਾ ਸੁਭਾਅ ਇੱਕੋ ਜਿਹਾ ਨਹੀਂ, ਆਤਮਿਕ ਜਿਹੀ ਨਹੀਂ, ਕਰਮ ਇੱਕੋ ਜਿਹੇ ਨਹੀਂ, ਕਿਸਮਤ ਇੱਕੋ ਜਿਹੀ ਨਹੀਂ। ਤੋ ਉਹ ਐਸਾ ਕਿਉਂ ਕਰਦਾ ਹੈ? ਸੰਸਾਰ ਦੀ ਕਾਰ ਵਿਹਾਰ ਚਲਾਉਣ ਵਾਸਤੇ ਉਹ ਪਰਮਾਤਮਾ ਆਪ ਹੀ ਜਾਣਦਾ ਹੈ। ਤੋ ਕੱਚ ਪਕਾਈ ਉੱਥੈ ਪਾਏ, ਨਾਨਕ ਗਿਆ ਜਾਪੈ ਜਾਏ। ਕੌਣ ਕੱਚਾ ਰਹਿ ਗਿਆ, ਕਿਸ ਦਾ ਜੀਵਨ ਪੱਕਾ ਹੋ ਗਿਆ, ਇਹ ਉੱਥੇ ਹੀ ਜਾ ਕੇ ਵਿਚਾਰ ਕੀਤੀ ਜਾਂਦੀ। ਔਰ ਵਿਚਾਰ ਕਰਨ ਦਾ ਹੱਕ ਵੀ ਕੇਵਲ ਉਸ ਪਰਮਾਤਮਾ ਨੂੰ ਹੀ ਹੈ। ਅਸਾਂ ਜੀਵਾਂ ਨੂੰ ਕਿਸੇ ਦੇ ਮਾੜੇ ਕਰਮਾਂ ਦਾ ਫਲ ਦੇਣ ਵਾਸਤੇ ਇਹ ਸਾਡੀ ਡਿਊਟੀ ਨਹੀਂ ਹੈ। ਜਾਂ ਮਾੜੇ ਕਰਮਾਂ ਕਰਕੇ ਅਸੀਂ ਕਿਸੇ ਨਾਲ ਨਫ਼ਰਤ ਕਰੀਏ, ਵੈਰ ਵਿਰੋਧ ਕਰੀਏ, ਅਸੀਂ ਵੀ ਉਹਦਾ ਮਾੜਾ ਕਰਨਾ ਸ਼ੁਰੂ ਹੋ ਜਾਈਏ, ਉਹਦਾ ਬਦਲਾ ਲੈਣਾ ਸ਼ੁਰੂ ਹੋ ਜਾਈਏ, ਇਹ ਸਾਡੇ ਜੀਵਨ ਦਾ ਕੰਮ ਨਹੀਂ, ਉਸ ਪਰਮਾਤਮਾ ਦਾ ਕੰਮ ਹੈ ਨਿਰਣਾ ਕਰਨਾ ਕਿ ਕੌਣ ਚੰਗੇ ਕਰਮ ਕਰ ਰਿਹਾ, ਕੌਣ ਮਾੜੇ ਕਰਮ ਕਰ ਰਿਹਾ। ਅਸੀਂ ਆਪਣੀ ਮਰਜ਼ੀ ਨਾਲ ਕਿਸੇ ਨੂੰ ਨੀਚ ਤੇ ਕਿਸੇ ਨੂੰ ਊਚ ਦੇ ਖਿਤਾਬ ਨਾ ਦਿੰਦੇ ਫਿਰੀਏ। ਨਾਨਕ ਉਤਮ ਨੀਚ ਨਾ ਕੋਇ ਵਾਲੀ ਮੱਤ ਗ੍ਰਹਿਣ ਕਰੀਏ। ਇਸੇ ਲਈ ਫਰੀਦ ਜੀ ਨੇ ਕਿਹਾ ਸੀ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਤੂੰ ਬੁਰੇ ਦਾ ਭਲਾ ਕਰ, ਉਹਦਾ ਵੀ ਭਲਾ ਮੰਗ, ਤੇ ਮਨ 'ਚ ਐਵੇਂ ਕਿਸੇ ਦੀ ਬੁਰਾਈ ਦੇਖ ਕੇ ਗੁੱਸਾ ਨਾ ਕਰ। ਇਹਦਾ ਫਲ ਤੈਨੂੰ ਇਹ ਮਿਲਣਾ ਹੈ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਝ ਪਾਏ। ਤੇਰੀ ਦੇਹੀ ਨੂੰ ਕੋਈ ਰੋਗ ਨਹੀਂ ਲੱਗੇਗਾ, ਕਿਉਂਕਿ ਕਿਸੇ ਦਾ ਬੁਰਾ ਚਿਤਵਦਿਆਂ ਚਿਤਵਦਿਆਂ ਤੂੰ ਆਪਣੇ ਅੰਦਰ ਵੀ ਤਣਾਅ ਪੈਦਾ ਕਰ ਲਵੇਂਗਾ ਤੇ ਆਪਣੇ ਸਰੀਰ ਨੂੰ ਵੀ ਖੀਣ ਕਰੇਂਗਾ ਤੇ ਆਪਣੇ ਮਨ ਦਾ ਸੰਤੁਲਨ ਵੀ ਵਿਗਾੜੇਂਗਾ। ਤੇ ਜੇ ਤੂੰ ਨਹੀਂ ਕਰੇਂਗਾ ਤੇ ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਝ ਪਾਏ। ਸਾਰੇ ਗੁਣ ਤੇਰੇ ਪੱਲੇ ਪੈ ਜਾਣਗੇ, ਤੇਰੇ ਅੰਦਰ ਨਿਮਰਤਾ ਆਵੇਗੀ ਇਹਦੀ ਜਗ੍ਹਾ ਤੇ। ਤੋ ਇੱਥੇ ਇੱਕ ਗੱਲ ਹੋਰ ਵੀ ਹੈ। ਹੁਣ ਇਹਦਾ ਮਤਲਬ ਇਹ ਹੋਇਆ, ਕਿਸੇ ਧੀ ਭੈਣ ਦੀ ਕੋਈ ਇੱਜ਼ਤ ਲੁੱਟਣ ਆ ਜਾਏ ਤੇ ਉਹਦਾ ਭਲਾ ਕਰੇਗੀ? ਉਹਦੇ ਕੋਲੋਂ ਆਪਣੀ ਸੁਰੱਖਿਆ ਨਹੀਂ ਕਰੇਗੀ? ਜਾਂ ਫਿਰ ਗੁਰੂ ਸਾਹਿਬ ਨੇ ਸ਼ਸਤਰ ਕਿਉਂ ਚੁੱਕੇ? ਜਿਹੜੇ ਸਿੱਖ ਧਰਮ ਨਾਲ ਬੁਰਾ ਕਰਦੇ ਸਨ, ਸਿੱਖ ਧਰਮ ਨੂੰ ਨਸਤੋ ਨਾਬੂਦ ਕਰਨਾ ਚਾਹੁੰਦੇ ਸਨ, ਗੁਰੂ ਜੀ ਨੇ ਉਹਨਾਂ ਦੇ ਖਿਲਾਫ ਸ਼ਸਤਰ ਕਿਉਂ ਚੁੱਕੇ? ਫੌਜਾਂ ਕਿਉਂ ਬਣਾਈਆਂ? ਫਿਰ ਉਹਨਾਂ ਦਾ ਭਲਾ ਹੋ ਜੇ, ਆਏ ਸੀ, ਉਹਨਾਂ ਅੱਗੇ ਪਾਣੀ ਦੀ ਛਾਗਲਾਂ ਲੈ ਕੇ ਖੜ੍ਹੇ ਹੋ ਜਾਣਾ ਸੀ, ਪਾਣੀ ਦੀ ਬੋਤਲਾਂ ਲੈ ਕੇ ਵੀ ਆਓ ਜੀ, ਜਲ ਛਕੋ ਜੀ, ਅੰਨ ਛਕੋ ਜੀ। ਨਹੀਂ, ਉਹ ਤਲਵਾਰਾਂ ਲੈ ਕੇ ਆਏ ਸਨ, ਉਹ ਹਥਿਆਰ ਲੈ ਕੇ ਆਏ ਸਨ। ਹਥਿਆਰਾਂ ਦਾ ਜਵਾਬ ਹਥਿਆਰਾਂ ਨਾਲ ਗੁਰੂ ਜੀ ਨੇ ਦਿੱਤਾ, ਕਿਉਂਕਿ ਉਹ ਜ਼ੁਲਮ ਕਰ ਰਹੇ ਸਨ। ਉਹਨਾਂ ਦੇ ਸਾਹਮਣੇ ਕੋਈ ਗਿਆਨ ਦੀਆਂ ਗੱਲਾਂ ਕੰਮ ਨਹੀਂ ਸੀ ਆ ਰਹੀਆਂ, ਉਹ ਕੋਈ ਗਿਆਨ ਦੀ ਗੱਲ ਸੁਣਨ ਲਈ ਤਿਆਰ ਨਹੀਂ ਸਨ, ਨਾ ਹੀ ਸਮਝਾਇਆ ਸਮਝਣ ਵਾਲੇ ਸਨ। ਜਦੋਂ ਕੋਈ ਇਸ ਕਿਸਮ ਦੀ ਬੁਰਾਈ ਤੇ ਆ ਅੜੇ ਕਿ ਉਹਦਾ ਭਲਾ ਕਰੋ ਤਾਂ ਵੀ ਉਹ ਬੁਰਾਈ ਕਰੇ, ਉਹਨੂੰ ਚੰਗੀ ਰਾਏ ਦਿਓ ਤਾਂ ਵੀ ਉਹਦਾ ਪੁੱਠਾ ਹੀ ਮਤਲਬ ਕੱਢੇ, ਜਾਂ ਉਹ ਆਪਣੇ ਜ਼ੁਲਮ ਤੋਂ ਬਾਜ਼ ਨਾ ਆਏ, ਉਸ ਵੇਲੇ ਉਹਦਾ ਭਲਾ ਕਰਨ ਦਾ ਮਤਲਬ ਉਸ ਨੂੰ ਬੁਰਾਈ ਤੋਂ ਰੋਕਣਾ, ਚਾਹੇ ਉਹ ਤਾਕਤ ਨਾਲ ਰੋਕਿਆ ਜਾਏ, ਅਗਰ ਸਮਝਾਉਣ ਨਾਲ ਨਹੀਂ ਰੁਕਦਾ ਤਾਂ ਤਾਕਤ ਨਾਲ ਰੋਕਿਆ ਜਾਏ, ਉਹ ਵੀ ਭਲਾ ਹੀ ਹੈ, ਉਹ ਵੀ ਭਲਾ ਹੈ। ਬੁਰਾਈ ਨੂੰ ਮਿਟਾਉਣ ਵਾਸਤੇ ਸ਼ਸਤਰ ਚੁੱਕ ਲੈਣਾ ਵੀ ਭਲਾ ਹੀ ਹੈ। ਤੋ ਭਲਾ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਇੱਕ ਮਾਰੂ ਸਾਂਢ ਅੱਗੋਂ ਆ ਰਿਹਾ ਹੈ, ਸਿੰਗ ਕੱਢੇ ਖੜ੍ਹੇ ਕੀਤੇ ਤੇ ਮਾਰਨ ਵਾਸਤੇ, ਤੇ ਅਸੀਂ ਉਸ ਅੱਗੇ ਹੱਥ ਜੋੜ ਕੇ ਜਾਂ ਉਹਨੂੰ ਮੱਥੇ ਟੇਕੀਏ ਅੱਗੋਂ, ਨਹੀਂ। ਉਹਦਾ ਮੁਕਾਬਲਾ ਉਸ ਵੇਲੇ ਡਾਂਗ ਨਾਲ ਹੀ ਹੋਣਾ, ਸੋਟੇ ਨਾਲ ਹੀ ਹੋਣਾ, ਉਹਨੂੰ ਰੋਕਣ ਵਾਸਤੇ, ਨੁਕਸਾਨ ਤੋਂ ਬਚਣ ਵਾਸਤੇ। ਤੋ ਇੱਥੇ ਇੱਕ ਚੀਜ਼ ਹੋਰ ਹੈ, ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿਨ੍ਹਾਂ ਨਾ ਮਾਰੇਂ ਘੁੰਮ। ਬੜੀ ਪਿਆਰੀ ਪੰਕਤੀ ਜੀ, ਆਪਣੜੇ ਘਰ ਜਾਈਐ ਪੈਰ ਤਿਨ੍ਹਾਂ ਦੇ ਚੁੰਮ। ਵੀ ਜਿਹੜੇ ਤੈਨੂੰ ਮੁੱਕੀਆਂ ਮਾਰਦੇ ਨੇ, ਤਿਨ੍ਹਾਂ ਨਾ ਮਾਰੇਂ ਘੁੰਮ, ਤੂੰ ਮੁੜ ਕੇ ਉਹਨਾਂ ਨੂੰ ਮੁੱਕੀਆਂ ਨਾ, ਤੂੰ ਮੁੜ ਕੇ ਘੁੰਮ ਕੇ ਨਾ ਮਾਰ, ਬਦਲਾ ਨਾ ਲੈ। ਆਪਣੜੇ ਘਰ ਜਾਈਐ ਪੈਰ ਤਿਨ੍ਹਾਂ ਦੇ ਚੁੰਮ, ਤੂੰ ਉਹਨਾਂ ਦੇ ਪੈਰ ਅਗਰ ਚੁੰਮ ਤੇ ਤੂੰ ਆਪਣੇ ਘਰ, ਨਿਜ ਘਰ ਵਿੱਚ ਤੇਰਾ ਵਾਸਾ ਹੋ ਜਾਵੇਗਾ। ਭਾਵ ਤੇਰੀ ਟਿਕਾਊ ਵਾਲੀ ਅਵਸਥਾ, ਸਹਿਜ ਵਾਲੀ ਅਵਸਥਾ ਤੈਨੂੰ ਮਿਲ ਜਾਵੇਗੀ। ਬੜੀ ਕਮਾਲ ਗੱਲ ਹੈ। ਇੱਥੇ ਗੱਲ ਮੁੱਕੀਆਂ ਦੀ ਆਈ ਹੈ, ਤਲਵਾਰਾਂ ਦੀ ਨਹੀਂ ਜੇ ਆਈ, ਡਾਂਗਾਂ ਸੋਟੇ ਦੀ ਨਹੀਂ ਆਈ, ਕਿਸੇ ਦੀ ਇੱਜ਼ਤ ਪਤ ਗਵਾਉਣ ਦੀ ਗੱਲ ਨਹੀਂ ਆਈ। ਤੇ ਇਹ ਆਇਆ ਕਿ ਜੋ ਤੈਂ ਮਾਰਨ ਮੁੱਕੀਆਂ, ਮੁੱਕੀਆਂ ਦਾ ਮਤਲਬ ਮਾੜਾ ਮੋਟਾ ਵਿਰੋਧ, ਮਾੜਾ ਮੋਟਾ ਕੋਈ ਤੇਰੇ ਨਾਲ ਬੁਰਾ ਸਲੂਕ ਕਰ ਗਿਆ, ਤੇਰੇ ਨਾਲ ਕੋਈ ਮੰਦਾ ਬੋਲ ਗਿਆ, ਉੱਚਾ ਬੋਲ ਗਿਆ, ਗਲਤ ਫਹਿਮੀ 'ਚ ਕੋਈ ਤੈਨੂੰ ਮੰਦਾ ਕਹਿ ਗਿਆ, ਤੇ ਛੋਟੀ ਜਿਹੀ ਗੱਲੋਂ ਵੀ ਤੂੰ ਉਬਲ ਪਏ ਉੱਠ ਕੇ, ਫਟਾਫਟ ਤਣਾਅ 'ਚ ਆ ਜਾਏਂ, ਇਹ ਤੈਨੂੰ ਸ਼ੋਭਾ ਨਹੀਂ ਦਿੰਦਾ। ਇਹ ਮਾਰਨ ਮੁੱਕੀਆਂ ਦੀ ਗੱਲ ਆਈ ਹੈ। ਜੋ ਮਾਰਨ ਤੈਨੂੰ ਤਲਵਾਰਾਂ, ਉਹਨਾਂ ਲਈ ਨਹੀਂ ਕਿਹਾ। ਜੋ ਡਾਂਗਾਂ ਮਾਰਨ, ਜੋ ਬਦ ਲਫ਼ਜ਼ ਬੋਲਣ, ਗਾਲ੍ਹਾਂ ਕੱਢਣ, ਤੇਰੇ ਧਰਮ ਦੀ ਬੇਅਦਬੀ ਕਰਨ, ਤੇਰੇ ਦੀਨ ਈਮਾਨ ਨੂੰ ਹੱਥ ਪਾਉਣ, ਤੇਰੀ ਇੱਜ਼ਤ ਨੂੰ ਹੱਥ ਪਾਉਣ, ਉਹਨਾਂ ਲਈ ਨਹੀਂ ਕਿਹਾ। ਮਾਰਨ ਮੁੱਕੀਆਂ ਤੋਂ ਮਤਲਬ ਹੈ ਕਿ ਛੋਟੀ ਮੋਟੇ ਵਿਰੋਧ, ਛੋਟੀ ਮੋਟੀ ਬੁਰਾਈ ਦਾ ਜਿਹੜਾ ਜਵਾਬ ਹੈ, ਉਹਦੇ ਕੋਲੋਂ ਵੀ ਵੱਡੀ ਬੁਰਾਈ ਕਰਕੇ ਨਹੀਂ ਦੇਣਾ ਹੁੰਦਾ। ਜਿਹੜੀ ਚੀਜ਼ ਸਹਿਣਯੋਗ ਹੈ, ਉਹ ਸਹਿਣੀ ਹੈ। ਜਿਹੜੀ ਕਿਸੇ ਦੀ ਵਧੀਕੀ ਬਰਦਾਸ਼ਤ ਕਰਨੀ, ਇਸ ਨੂੰ ਧੀਰਜ ਗੁਣ ਕਹਿੰਦੇ ਨੇ। ਛੋਟੀ ਮੋਟੀ ਵਧੀਕੀ ਬਰਦਾਸ਼ਤ ਕਰਨੀ, ਇਹਦੇ ਨਾਲ ਸਾਡੇ ਵਿੱਚ ਆਪਣਾ ਨਿਮਰਤਾ ਗੁਣ, ਸਹਿਜ ਆਪਣਾ ਜਿਹੜਾ ਟਿਕਿਆ ਰਹਿੰਦਾ, ਕਾਇਮ ਰਹਿੰਦਾ। ਜੇ ਹਰ ਗੱਲੋਂ ਹੀ ਅਸੀਂ ਵਿਰੋਧੀ ਬਣ ਜਾਈਏ, ਫਿਰ ਸੁਭਾਅ ਹੀ ਐਸਾ ਹੋ ਜਾਂਦਾ ਹੈ, ਐਸੇ ਮਨ ਵਿੱਚ ਫਿਰ ਨਾਮ ਨਹੀਂ ਟਿਕਦਾ। ਨਾਮ ਟਿਕਦਾ ਹੈ ਸੰਸਾਰ ਦਾ ਭਲਾ ਮੰਗਣ ਵਾਲੇ ਹਿਰਦੇ ਵਿੱਚ। ਗੁਰੂ ਪਾਤਸ਼ਾਹ ਜਦੋਂ ਤਲਵਾਰ ਵਾਹੁੰਦੇ ਸਨ ਨਾ, ਉਸ ਵਕਤ ਹੀ ਗੁਰੂ ਸਾਹਿਬ ਦੇ ਚਿਹਰੇ ਤੇ ਗੁੱਸਾ ਨਹੀਂ ਸੀ ਹੁੰਦਾ। ਇੱਕ ਮੁਸਲਮਾਨ ਸ਼ਾਇਰ, ਜਦੋਂ ਗੁਰੂ ਹਰਗੋਬਿੰਦ ਸਾਹਿਬ ਨਾਲ ਲੜਾਈਆਂ ਚੱਲ ਰਹੀਆਂ ਸਨ ਮੁਗਲਾਂ ਦੀਆਂ, ਇੱਕ ਲੜਾਈ ਵਿੱਚ ਉਹ ਆਇਆ, ਉਸਨੇ ਨੇੜੇ ਹੋ ਕੇ ਗੁਰੂ ਸਾਹਿਬ ਨੂੰ ਦੇਖਿਆ ਆਪਣੇ ਦੁਸ਼ਮਣ ਨਾਲ ਮੁਕਾਬਲਾ ਕਰਦਿਆਂ, ਤੇ ਉਸਨੇ ਇਹ ਲਿਖਿਆ ਕਿ ਗੁਰੂ ਹਰਗੋਬਿੰਦ ਜਦੋਂ ਕਿਰਪਾਨ ਚਲਾਉਂਦੇ ਸਨ ਤੇ ਉਹਨਾਂ ਦੇ ਚਿਹਰੇ ਤੇ ਕੋਈ ਗੁੱਸੇ ਦੇ ਭਾਵ, ਬਦਲੇ ਦੀ ਭਾਵਨਾ, ਐਸਾ ਸਰੂਪ ਨਹੀਂ ਸੀ ਹੁੰਦਾ, ਬਲਕਿ ਉਹਨਾਂ ਦੇ ਚਿਹਰੇ ਤੇ ਇਸ ਤਰ੍ਹਾਂ ਦਾ ਨੂਰ ਫਿਰ ਵੀ ਛਾਇਆ ਰਹਿੰਦਾ ਸੀ, ਮੁਸਕਰਾਹਟ ਰਹਿੰਦੀ ਸੀ ਕਿ ਉਹ ਤਲਵਾਰ ਵਾਹੁੰਦੇ ਇਵੇਂ ਲੱਗਦੇ ਸਨ ਕਿ ਦੁਸ਼ਮਣ ਤੇ ਤਲਵਾਰ ਨਹੀਂ ਵਾਹ ਰਹੇ, ਦੁਸ਼ਮਣ ਨੂੰ ਤਲਵਾਰ ਸਿਖਾ ਰਹੇ ਨੇ। ਜਿਸ ਤਰ੍ਹਾਂ ਇੱਕ ਉਸਤਾਦ ਆਪਣੇ ਸ਼ਾਗਿਰਦ ਨੂੰ ਸ਼ਸਤਰ ਸਿਖਾਉਂਦਾ ਹੈ, ਉਹਦੇ ਚਿਹਰੇ ਤੇ ਗੁੱਸਾ ਨਹੀਂ ਹੁੰਦਾ, ਚਿਹਰਾ ਬਿਲਕੁਲ ਨਾਰਮਲ ਹੁੰਦਾ ਹੈ, ਸਹਿਜ ਵਿੱਚ ਹੁੰਦਾ ਹੈ। ਕਹਿੰਦੇ ਗੁਰੂ ਸਾਹਿਬ ਆਪਣਾ ਸਹਿਜ ਜੰਗ ਵਿੱਚ ਵੀ ਨਹੀਂ ਸੀ ਗਵਾਉਂਦੇ।
ਭਾਈ ਕਨ੍ਹਈਆ ਜੀ ਦੀ ਮਿਸਾਲ ਹੈ, ਮੈਦਾਨ ਜੰਗ ਵਿੱਚ ਜਲ ਛਕਾ ਰਹੇ ਨੇ, ਪਰ ਭਾਈ ਕਨ੍ਹਈਆ ਜੀ ਦੇ ਬਾਕੀ ਸਾਥੀ ਤਲਵਾਰਾਂ ਫੜੀਆਂ ਹੋਈਆਂ, ਉਹਨਾਂ ਨਾਲ ਜੰਗ ਲੜ ਰਹੇ ਨੇ। ਜੇ ਉਸ ਵੇਲੇ ਭਾਈ ਕਨ੍ਹਈਆ ਜੀ ਨੂੰ ਉਹ ਪਾਣੀ ਦੀ ਮਸ਼ਕ ਛੁਡਾ ਕੇ ਕਿਹਾ ਜਾਂਦਾ, ਲੈ ਹੁਣ ਬਈ ਤੂੰ ਇਹ ਪਾਣੀ ਦਾ ਕੰਮ ਕਿਸੇ ਹੋਰ ਨੂੰ ਦੇ ਤੇ ਤੂੰ ਇਹ ਤਲਵਾਰ ਫੜ, ਤੇ ਕੀ ਭਾਈ ਕਨ੍ਹਈਆ ਜੀ ਨੇ ਉਸ ਤਲਵਾਰ ਨਹੀਂ ਸੀ ਚਲਾਉਣੀ ਦੁਸ਼ਮਣਾਂ ਉੱਪਰ? ਚਲਾਣੀ ਸੀ। ਤੋ ਇਹ ਇਸ ਬਰੀਕੀ ਨੂੰ ਸਮਝੀਏ ਕਿ ਕਿੱਥੇ ਭਲਾ ਕਰਨ ਦੀ ਲੋੜ ਹੈ, ਕਿੱਥੇ ਵਿਰੋਧ ਕਰਨ ਦੀ ਲੋੜ ਹੈ। ਅੱਜ ਅਸੀਂ ਇਹ ਵਿਵੇਕ ਬੁੱਧੀ ਨਾਲ ਕੰਮ ਹੀ ਨਹੀਂ ਲੈਂਦੇ ਕਿ ਕਿਹੜੀ ਗੱਲ ਸਹਿਣਯੋਗ ਹੈ, ਕਿਹੜੀ ਗੱਲ ਨਜ਼ਰਅੰਦਾਜ਼ ਕਰਨ ਯੋਗ ਹੈ। ਉੱਥੇ ਵਿਰੋਧ ਦੀ ਲੋੜ ਨਹੀਂ, ਉੱਥੇ ਸ਼ਸਤਰ ਚੁੱਕ ਲੈਣ ਦੀ ਲੋੜ ਨਹੀਂ ਹੈ। ਅਸੀਂ ਹਰ ਜਗ੍ਹਾ ਹੀ ਸ਼ਸਤਰ ਚੁੱਕੀ ਫਿਰੀਏ, ਹਰ ਗੱਲੋਂ ਹੀ ਵਿਰੋਧ ਵਿੱਚ ਆ ਜਾਈਏ, ਇਹ ਸ਼ਕਤੀ ਸਾਨੂੰ ਗੁਰੂ ਸਾਹਿਬ ਨੇ ਇਸ ਵਾਸਤੇ ਨਹੀਂ ਸੀ ਦਿੱਤੀ। ਸਾਡੀ ਤੇ ਨੀਤ ਇਹ ਹੋਣੀ ਚਾਹੀਦੀ ਹੈ, ਕੋਈ ਬੁਰੇ ਪਾਸੇ ਪੈ ਗਿਆ ਤੇ ਮੈਂ ਕੋਸ਼ਿਸ਼ ਕਰਾਂ ਇਹ ਵੀ ਰਾਹ ਤੇ ਆ ਜਾਏ। ਉਹ ਕਿਆਸ ਕਰਨ ਦੇ ਯੋਗ ਹੈ, ਤਰਸ ਕਰਨ ਦੇ ਯੋਗ ਹੈ। ਅਗਰ ਕੋਈ ਗਲਤ ਰਸਤੇ ਤੇ ਪੈ ਗਿਆ ਤੇ ਉਹ ਤਰਸ ਦੇ ਯੋਗ ਹੈ ਬਈ ਉਹਨੂੰ ਅਸੀਂ ਸਿੱਧੇ ਰਸਤੇ ਤੇ ਪਾਈਏ, ਕਿਉਂਕਿ ਆਪਣਾ ਜੀਵਨ ਖੁਆਰ ਕਰ ਜਾਏਗਾ। ਸ਼ਸਤਰ ਤੇ ਉਹਨਾਂ ਵਾਸਤੇ ਨੇ, ਹਥਿਆਰ ਤੇ ਉਹਨਾਂ ਵਾਸਤੇ ਨੇ ਜਿਹੜੇ ਕੋਈ ਵੀ ਬੋਲੀ ਨਹੀਂ ਸਮਝਦੇ। ਜਿਹੜੇ ਕੋਈ ਵੀ ਬੋਲੀ ਨਹੀਂ ਸਮਝਦੇ, ਸ਼ਸਤਰ ਉਹਨਾਂ ਵਾਸਤੇ ਨੇ। ਇਸ ਲਈ ਇੱਥੇ ਹੈ ਕਿ ਜੋ ਤੇ ਮਾਰਨ ਮੁੱਕੀਆਂ, ਤਿਨਾ ਨਾ ਮਾਰੇ ਕੋ। ਖਾਲੀ ਮੁੱਕੀਆਂ ਦਾ ਜਵਾਬ ਮੁੜ ਕੇ ਮੁੱਕੀਆਂ ਨਾਲ ਦੇਣ ਦੀ ਲੋੜ ਨਹੀਂ ਹੈ ਕਿ ਮੁੱਕੀਆਂ ਨਾਲ ਕੋਈ ਬਹੁਤਾ ਵਿਗੜਦਾ ਨਹੀਂ ਹੈ ਸਾਡਾ, ਸਾਡੀ ਕੋਈ ਜਾਨ ਨਹੀਂ ਚਲੀ ਜਾਣੀ। ਇਹਦਾ ਮਤਲਬ ਇੱਜ਼ਤ ਪੱਤ ਤੇ ਹੋਏ ਹਮਲੇ ਦਾ ਵਿਰੋਧ ਨਾ ਕਰਨ ਵਾਲੇ ਪਾਸੇ ਨਹੀਂ ਪ੍ਰੇਰਨਾ। ਇਹਦਾ ਮਤਲਬ ਕਿ ਧਰਮ ਦੀ ਰਾਖੀ ਕਰਦਿਆਂ, ਮਜ਼ਲੂਮ ਦੀ ਰਾਖੀ ਕਰਦਿਆਂ ਸ਼ਸਤਰ ਚੁੱਕਣ ਤੋਂ ਮਨਾਹੀ ਨਹੀਂ ਹੈ ਇਹਦੇ ਵਿੱਚ। ਇਹ ਗੱਲ ਅਸਾਂ ਸਮਝਣੀ ਹੈ। ਤੋ ਬੁਰੇ ਦਾ ਭਲਾ ਕਰਨ ਤੋਂ ਭਾਵ ਹੈ ਕਿ ਇਹ ਸਮਝਣਾ ਕਿ ਕਿਸੇ ਨੂੰ ਬੁਰੇ ਪਾਸੇ ਲਗਾਇਆ, ਕਿਸੇ ਨੂੰ ਚੰਗੇ ਪਾਸੇ ਲਗਾਇਆ, ਇਹ ਗੁਰੂ ਕੁਦਰਤ ਦੀ ਇੱਕ ਖੇਡ ਹੈ। ਉਸ ਖੇਡ ਨੂੰ ਉਸ ਕੁਦਰਤ ਤੱਕ ਹੀ ਸੀਮਿਤ ਰਹਿਣ ਦੇਣਾ ਤੇ ਬੁਰੇ ਦਾ ਬੁਰਾ ਕਰਨ ਵਾਸਤੇ ਉੱਠ ਕੇ ਕਮਰ ਕੱਸਾ ਕਰ ਲੈਣੀ, ਇਹ ਸਿੱਖੀ ਦਾ ਧਰਮ ਨਹੀਂ। ਅਸੀਂ ਜਦੋਂ ਲੰਗਰ ਛਕਾਉਂਦੇ ਹਾਂ, ਅਸੀਂ ਪੁੱਛਦੇ ਹਾਂ, ਤੇਰੀ ਜਾਤ ਕੀ ਹੈ, ਤੇਰੀ ਪਾਤ ਕੀ ਹੈ, ਤੂੰ ਚੰਗੇ ਕਰਮ ਕਰਦਾ, ਮਾੜੇ ਕਰਮ ਕਰਦਾ? ਨਹੀਂ। ਲੰਗਰ ਛਕਦੇ ਹਾਂ, ਸਾਡੇ ਵਾਸਤੇ ਹਰ ਬੰਦਾ ਚਾਹੇ ਕੁਕਰਮੀ ਹੈ, ਚਾਹੇ ਸੁਧਰਮੀ ਹੈ, ਅਸੀਂ ਉਹਨੂੰ ਲੰਗਰ ਛਕਾਣਾ ਹੈ। ਸਾਡੀ ਭਾਵਨਾ ਭਲੀ ਰਹਿਣੀ ਹੈ ਹਮੇਸ਼ਾ। ਅਸੀਂ ਸੰਸਾਰ ਦੇ ਸੇਵਕ ਬਣ ਕੇ ਹੀ ਰਹਿਣਾ। ਸ਼ਸਤਰ ਚੁੱਕਾਂਗੇ ਤਾਂ ਵੀ ਸੇਵਾ ਹੀ ਕਰਨੀ ਹੈ, ਤੇ ਜੇ ਲੰਗਰ ਦੀਆਂ ਬਾਲਟੀਆਂ ਚੁੱਕਾਂਗੇ ਤੇ ਤਾਂ ਵੀ ਸੇਵਾ ਹੀ ਕਰਨੀ ਹੈ। ਜੋੜੇ ਸਾਫ਼ ਕਰਨ ਤਾਂ ਵੀ ਸੇਵਾ ਹੀ ਕਰਨੀ ਹੈ। ਸਿੱਖ ਸ਼ਸਤਰ ਚੁੱਕ ਕੇ ਵੀ ਸੇਵਾ ਹੀ ਕਰਦੇ ਸਨ ਸਮਾਜ ਦੀ। ਮਜ਼ਲੂਮਾਂ ਲੋਕਾਂ ਦੀ ਰਾਖੀ ਵਾਸਤੇ ਸ਼ਸਤਰ ਚੁੱਕਦੇ ਸਨ। ਜ਼ਾਲਮਾਂ ਨੂੰ ਸੋਧ ਕੇ ਜ਼ੁਲਮ ਤੋਂ ਬਾਜ ਆਉਣ ਵਾਸਤੇ ਸ਼ਸਤਰ ਚੁੱਕਦੇ ਸਨ। ਇਹ ਹੈ ਬੁਰੇ ਦਾ ਭਲਾ ਕਰਨਾ। ਬੁਰਾਈ ਨੂੰ ਰੋਕਣਾ ਹੀ ਬੁਰੇ ਦਾ ਭਲਾ ਹੈ। ਕਿਸੇ ਨੂੰ ਅੱਜ ਕੱਲ੍ਹ ਐਸਾ ਹੈ ਕਿ ਕੋਈ ਮਰਿਆਦਾ ਦੇ ਉਲਟ ਕੰਮ ਕਰ ਰਿਹਾ, ਧਰਮ ਦੇ ਉਲਟ ਕੰਮ ਕਰਦੇ ਆ, ਆਖਦੇ ਨਹੀਂ, ਕਰਨ ਦਿਓ ਜੀ, ਜਿਸ ਤਰ੍ਹਾਂ ਕਿਸੇ ਦੀ ਮਰਜ਼ੀ ਕਰਨ ਦਿਓ ਜੀ, ਸਾਨੂੰ ਰੋਕਣ ਟੋਕਣ ਦੀ ਕੀ ਲੋੜ ਹੈ? ਗੁਰਬਾਣੀ 'ਚ ਲਿਖਿਆ ਹੈ ਕਿ ਹਿਆਉ ਨ ਠਾਹੀ ਕੇਹੀ ਦਾ, ਮਾਣਕ ਸਭ ਮਨ ਹੋਏ, ਕਿਸੇ ਦਾ ਦਿਲ ਨਾ ਦੁਖਾਇਓ। ਤੋ ਕਿਸੇ ਨੂੰ ਰਹਿਤ ਬਹਿਤ ਦੀ ਪ੍ਰੇਰਣਾ ਕਰਨੀ, ਰਹਿਤ ਬਹਿਤ ਤੋਂ ਗਿਰੇ ਜੀਵਨ ਤੋਂ ਰੋਕਣਾ, ਕਿਸੇ ਨੂੰ ਮਨਮੁਖਤਾ ਤੋਂ ਰੋਕਣਾ, ਕਿਸੇ ਨੂੰ ਗੁਰਬਾਣੀ ਦੇ ਉਲਟ ਕਰਮ ਕਰਨ ਤੋਂ ਰੋਕਣਾ, ਕਿਸੇ ਗੁਰਸਿੱਖ ਨੂੰ, ਇਹ ਪਰਉਪਕਾਰ ਹੈ।
ਇਹ ਕਿੰਤੂ ਪਰੰਤੂ ਨਹੀਂ ਹੈ, ਇਹ ਨਾਜਾਇਜ਼ ਟੋਕੋ ਟਾਕੀ ਨਹੀਂ ਹੈ, ਇਹ ਸਾਡਾ ਧਰਮ ਹੈ। ਆਪ ਜਪੈ ਅਵਰ ਨਾਮ ਜਪਾਵੈ। ਆਪ ਬੁਰਾਈਆਂ ਤੋਂ ਬਚੇ, ਹੋਰਾਂ ਨੂੰ ਬੁਰਾਈਆਂ ਤੇ ਬਚਾਈਏ। ਇਹ ਹੈ ਭਲਾ। ਭਲਾ ਇਹ ਨਹੀਂ ਕਿ ਕੋਈ ਗਲਤ ਕੰਮ ਕਰਦਾ, ਛੱਡੋ ਜੀ, ਅਸੀਂ ਕੀ ਲੈਣਾ, ਇਹ ਭਲਾ ਨਹੀਂ ਹੈ। ਤੋ ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।